ਅਮਰਸਰ ਕਮਿਸ਼ਨਡ ਦੇ ਥਾਣਾ ਸਿਵਲ ਲਾਈਨ ਵਿਖੇ ਸਾਨੂੰ ਕੱਲ 6 ਤਰੀਕ ਨੂੰ ਮੁੱਖ ਬਖਾਸ ਤੋਂ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ 10 ਤਰੀਕ ਨੂੰ ਰੇਲਵੇ ਸਟੇਸ਼ਨ ਦੇ ਨਜ਼ਦੀਕ ਜੋ ਰੇਲ ਰੇਲਿੰਗ ਰੋਡ ਪੈਂਦਾ ਵਾ ਉੱਥੇ ਚਾਹ ਦੀ ਦੁਕਾਨ ਤੇ ਰਾਤ ਦੇ ਵੇਲੇ ਕਰੀਬ 10 ਵਜੇ ਇੱਕ ਬਿਰਤ ਔਰਤ ਬੈਠੀ ਸੀ ਤੇ ਉਹਨੇ ਦੇ ਵਿੱਚ ਇੱਕ ਮੋਟਰਸਾਈਕਲ ਤੇ ਇੱਕ ਨੌਜਵਾਨ ਆਉਂਦਾ ਵਾ ਜਿਸ ਦੇ ਬਲੂ ਕਲ ਮਹਿਰੂਨ ਕਲਰ ਦੀ ਟੀ-ਸ਼ਰਟ ਬਲੂ ਕਲਰ ਦੀ ਲੋਰ ਤੇ ਖਟੇ ਰਣ ਦਾ ਪਰਨਾ ਪੰਧਾ ਹੋਇਆ ਸੀ ਉਸ ਲੇਡੀ ਕੋਲੋਂ ਜੋ ਉਸ ਦੇ ਹੱਥ ਵਿੱਚ ਪਰਸਾ ਉਸ ਨੂੰ ਸਨੇਚ ਕਰਕੇ ਭੱਜ ਜਾਂਦਾ ਉਹ ਜਿਸ ਤੋਂ ਬਾਅਦ ਸਾਡੇ ਐਸ ਐਚ ਯੂ ਸਿਓਲਿੰਗ ਉਹਨਾਂ ਵੱਲੋਂ ਤੁਰੰਤ ਪੈਨਸਨ 72 ਦੇ ਤਹਿਤ ਇੱਕ ਐਫ ਆਈ ਆਰ ਨਰਗੀ ਵੀ ਜਾਂਦੀ ਹੈ ਤੇ ਜੋ ਸਾਡੀਆਂ ਟੀਮਸ ਨੇ ਤੁਰੰਤ ਅਲੱਗ-ਅਲੱਗ ਸਾਧਨਾਂ ਦੇ ਨਾਲ ਇਸ ਮਕਦਮੇ ਦੀ ਤਫਤੀਸ਼ ਦੇ ਵਿੱਚ ਲੱਗ ਜਾਂਦੀ ਹੈ ਮੈਂ ਬੜੀ ਖੁਸ਼ੀ ਨਾਲ ਕਹਿਣਾ ਚਾਹੁੰਦਾ ਕਿ ਸਾਡੀ ਟੀਮ ਨੇ ਬੜੀ ਮਿਹਨਤ ਕਰਤੀ 24 ਘੰਟੇ ਦੇ ਅੰਦਰ ਅੰਦਰ ਜੋ ਇਸ ਮੁਕਦਮੇ ਵਿੱਚ ਲੁਰੇਂਦਾ ਦੋਸ਼ੀ ਸੀਗਾ ਜਿਸ ਦਾ ਨਾਮ ਅਮਰਿਤਪਾਲ ਸਿੰਘ ਪੁੱਤਰ ਸਰਦੀਪ ਸਿੰਘ ਜੋ ਕਿ ਸੁਲਤਾਨਪੁਰ ਰੋਡ ਦਾ ਰਹਿਣ ਵਾਲਾ ਵਾ ਉਸ ਨੂੰ 24 ਘੰਟੇ ਦੇ ਵਿੱਚ ਵਿੱਚ ਆਇਡੈਂਟੀਫਾਈ ਕੀਤਾ ਵਾ ਤੇ ਉਸ ਨੂੰ ਅਰੈਸਟ ਕਰਨ ਵਿੱਚ ਵੀ ਕਾਮਯਾਬ ਹੋਏ ਨੇ ਹੁਣ ਤੱਕ ਜੋ ਤਫਤੀਸ਼ ਦੇ ਵਿੱਚ ਸਾਹਮਣੇ ਆਇਆ ਕਿ ਇਹ ਲੇਡੀ ਜੋ ਕਿ ਬਿਹਾਰ ਦੀ ਰਹਿਣ ਵਾਲੀ ਹੈ ਤੇ ਕਟੜਾ ਵਿਖੇ ਘੁੰਮਣ ਲਈ ਜਾ ਰਹੀ ਸੀ ਸੋ ਰੇਲਵੇ ਸਟੇਸ਼ਨ ਤੇ ਇਹ 14-15 ਜਾਣੇ ਸਨ ਕਿ ਜਦੋਂ ਇਹ ਲੇਡੀ ਕੱਲੀ ਚਾਹ ਦੀ ਦੁਕਾਨ ਤੇ ਬੈਠੀ ਹੁੰਦੀ ਆ ਤਾਂ ਇਸਦੀ ਵੀਡੀਓ ਵੀ ਸਾਡੀ ਸੀਸੀਟੀਵੀ ਵੀਡੀਓ ਵੀ ਸਾਹਮਣੇ ਆਈ ਆ ਇੱਕ ਨੌਜਵਾਨ ਘਟੇਰੰਗ ਦੇ ਪਰਨਾਦੰ ਨੇ ਮੋਟਰਸਾਈਕਲ ਤੇ ਆਉਂਦਾ ਵਾ ਤੇ ਪਰ ਸਨੇਚ ਕਰਕੇ ਭੱਜ ਜਾਂਦਾ ਹੁਣ ਤੱਕ ਅਸੀਂ ਇਸ ਕੋਲੋਂ ਜੋ ਵਾਰਦਾਤ ਵਿੱਚ ਵਰਤਿਆ ਗਿਆ ਮੋਟਰਸਾਈਕਲ ਆ ਉਹ ਰਿਕਵਰ ਕਰ ਚੁੱਕੇ ਆ ਇਸ ਤੋਂ ਇਲਾਵਾ ਇਹ ਜੋ ਉਸ ਦਾ ਬਰਾਊਨ ਕਲਰ ਦਾ ਬੈਗ ਸੀ ਕਿਉਂਕਿ ਸਾਡੇ ਸਾਹਮਣੇ ਰੱਖਿਆ ਹੋਇਆ ਇਹ ਰਿਕਵਰ ਕਰ ਚੁੱਕੇ ਆ ਬੈਗ ਦੇ ਵਿੱਚੋਂ ਚਾਰਜਰ ਸੀ ਆਈਫੋਨ ਦਾ ਓਵਰ ਕਵਰ ਹੋ ਚੁੱਕਾ ਇਸ ਤੋਂ ਲੱਭਾ ਜੋ ਬੈਗ ਵਿੱਚ 2500 ਰੁਪਇਆ ਸੀਗਾ ਉਹ ਪੈਸੀਵ ਇਨਕਮ ਹੋ ਚੁੱਕੇ ਹਨ ਇੱਥੇ ਇਹ ਦਸੰਯੋਗ ਹੈ ਕਿ ਜੋ ਦੋਸ਼ੀ ਦੇ ਕੋਲ ਮੋਟਰਸਾਈਕਲ ਸੀ ਜਿਸ ਦਾ ਅਸਲ ਨੰਬਰ PB02 EJ 5729 ਸੀ ਬਟ ਇਸ ਦੋਸ਼ੀ ਨੇ ਇਸ ਮੋਟਰਸਾਈਕਲ ਨੰਬਰ ਨੂੰ ਟੈਂਪਰ ਕਰਕੇ 5729 ਦੀ ਜਗ੍ਹਾ 1455 ਨੰਬਰ ਹਰੇ ਰੰਗ ਦੀ ਪਲੇਟ ਤੇ ਲਿਖਿਆ ਹੋਇਆ ਸੀ ਸੋ ਇਸ ਮੁਕਦਮੇ ਦੇ ਵਿੱਚ ਇਸ ਦੇ ਖਿਲਾਫ ਇਹ ਜੋ ਟੈਂਪਰਿੰਗ ਕੀਤੀ ਹੈ ਨੰਬਰ ਪਲੇਟ ਦੇ ਨਾਲ ਸੋ ਜੋ ਆਈਪੀਐਸਸੀ ਦੀ ਧਾਰਾ 473 ਦੇ ਤਹਿਤ ਇਸ ਮੁਵਜ਼ਜ਼ਾ ਦਾ ਜੁਰਮ ਕੀਤਾ ਗਿਆ ਵਾ ਸੋ ਹੁਣ ਤੱਕ ਇਹਦੇ ਖਿਲਾਫ 479 ਬੀ 411 473 ਦੇ ਤਹਿਤ ਮੁਕੱਦਮਾ ਰਜਿਸਟਰ ਹੋਇਆ ਵਾ ਇਸ ਦਾ ਇਰਮਾਨ ਲੈ ਕੇ ਅਗਲੀ ਰੀ ਪੁਸ਼ਗਿਸ਼ ਇਸ ਕੋਲ ਹੋ ਜਾਰੀ ਹੈ ਬਿਲਕੁਲ ਜੀ ਜੋ ਮੁਖਬਰ ਖਾਸ ਦੀ ਇਤਲਾਅ ਮਿਲੀ ਸੀ ਉਸ ਦੇ ਤਹਿਤ ਜੋ ਲੇਡੀ ਆ ਉਸ ਦਾ ਐਡਰੈਸ ਹੁਣ ਤੱਕ ਅਸੀਂ ਕਢਵਾ ਲਿਆ ਪਾ ਬਹੁਤ ਹੀ ਜਲਦੀ ਉਸ ਲੇਡੀ ਨਾਲ ਅਸੀਂ ਕੰਟੈਕਟ ਕਰਾਂਗੇ ਉਸ ਲੇਡੀ ਨੂੰ ਇਸ ਮੁਕਦਮੇ ਦੇ ਵਿੱਚ ਸ਼ਾਮਲ ਤੁਸੀਂ ਕਰਕੇ ਉਸ ਦੇ ਬਿਆਨ ਵੀ ਲਿਖੇ ਜਾਣਗੇ ਤੇ ਨਾਲ ਦੀ ਨਾਲ ਉਸ ਨੂੰ ਗਾਈਡ ਕਰਕੇ ਕੋਰਟ ਦੇ ਰਾਈ ਉਸ ਦਾ ਬਰਸ ਜੋ ਉਸ ਦੇ ਪੈਸੇ ਨੇ ਤੇ ਕੀਮਤੀ ਚਾਰਜਰ ਉਹ ਉਸ ਨੂੰ ਵਾਪਸ ਕਰਵਾਇਆ ਜਾਊਗਾ